ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਬਹੱਤਰ ਘੰਟੇ ਯਾਨੀ ਕਿ ਆਉਂਦੇ ਤਿੰਨ ਦਿਨਾਂ ਦੇ ਵਿੱਚ ਮੌਸਮ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ, ਤੇ ਮੌਸਮ ਦਾ ਕੀ ਫੋਰਕਾਸਟ ਹੈ ਆਉਂਦੇ ਦਿਨਾਂ ਦੇ ਵਿੱਚ, ਇਹ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਲਾਈਵ ਸੈਟਲਾਈਟ ਤਸਵੀਰਾਂ ਜਿਹੜੀਆਂ ਸਵੇਰ ਦੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਠਾਰਾਂ ਫਰਵਰੀ ਦਾ ਅੱਜ ਦਿਨ ਹੈ ਜੀ ਤੇ ਸਵੇਰ ਦਾ ਟਾਈਮ ਹੈ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਬੀਤੇ ਇੱਕ ਦੋ ਦਿਨ ਤੋਂ ਜਿਹੜਾ ਪੱਛਮੀ ਸਿਸਟਮ ਪਿੱਛੋਂ ਲਹਿੰਦੇ ਵਾਲੇ ਪਾਸੋਂ ਆ ਰਿਹਾ ਸੀ, ਉਹ ਹੁਣ ਇਸ ਵੇਲੇ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਸਰਗਰਮ ਹੈ। ਦਿੱਲੀ, ਗੁਰੂਗ੍ਰਾਮ, ਨੋਇਡਾ, ਪੰਜਾਬ, ਹਰਿਆਣਾ ਇਹਨਾਂ ਖੇਤਰਾਂ ਦੇ ਵਿੱਚ ਤੇ ਜੰਮੂ, ਹਿਮਾਚਲ ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਪੂਰੀ ਤਰ੍ਹਾਂ ਨਾਲ ਸਰਗਰਮ ਹੈ ਤੇ ਕਾਰਵਾਈਆਂ ਮੀਂਹ ਦੀਆਂ ਜਾਰੀ ਨੇ। ਪੰਜਾਬ ਦੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਪਹੁੰਚੇ ਨੇ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਵੱਡੇ ਪੱਧਰ 'ਤੇ ਕੋਈ ਮੀਂਹ ਨਹੀਂ ਪੈਣਗੇ, ਮੀਂਹ ਦੀਆਂ ਕਾਰਵਾਈਆਂ ਸੀਮਿਤ ਰਹਿਣਗੀਆਂ। ਉਸੇ ਤਰ੍ਹਾਂ ਮਾਲਵਾ ਬੈਲਟ ਦੇ ਕਾਫੀ ਖੇਤਰਾਂ ਦੇ ਵਿੱਚ ਮੀਂਹ ਪਹੁੰਚੇ ਨੇ ਬੀਤੀ ਰਾਤ, ਪਰ ਤਕੜੀ ਕਾਰਵਾਈਆਂ ਨਹੀਂ ਹੋਈਆਂ। ਹਲਕੇ ਛਰਾਟੇ ਦੇ ਰੂਪ ਦੇ ਵਿੱਚ, ਹਲਕੀ ਕਿਣਮਿਣ ਦੇ ਰੂਪ ਦੇ ਵਿੱਚ ਇਹ ਸਿਸਟਮ ਲੰਘ ਰਿਹਾ ਤੇ ਜਿੱਥੇ ਜਿੱਥੇ ਮੀਂਹ ਲੱਗੇ ਨੇ ਜੀ, ਉਹ ਤੁਸੀਂ ਕਮੈਂਟ ਦੇ ਵਿੱਚ ਦੱਸਣਾ। ਅਸੀਂ ਤੁਹਾਨੂੰ ਰਿਪੋਰਟ ਪਹਿਲਾਂ ਦੇ ਚੁੱਕੇ ਹਾਂ ਕਿ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ ਤੇ ਜਿੱਥੇ ਜਿੱਥੇ ਮੀਂਹ ਪਹੁੰਚੇ ਆ, ਸਾਡੇ ਸਰੋਤੇ ਜਿਹੜਾ ਸਾਡੇ ਨਾਲ ਜੁੜੇ ਆ, ਉਹ ਸਾਨੂੰ ਕਮੈਂਟ ਦੇ ਵਿੱਚ ਥੱਲੇ ਲਿਖਦੇ ਜਾਣ। ਕਮੈਂਟ ਸੈਸ਼ਨ ਤੁਹਾਡੇ ਲਈ ਖੁੱਲ੍ਹਾ ਹੈ। ਪੰਜਾਬ ਦੇ ਨਾਲ ਜੇਕਰ ਗੱਲ ਹਰਿਆਣਾ ਦੀ ਕੀਤੀ ਜਾਵੇ, ਦਿੱਲੀ ਵਾਲੇ ਪਾਸੇ ਗੁਰੂਗ੍ਰਾਮ, ਨੋਇਡਾ, ਮੱਧ ਪ੍ਰਦੇਸ਼ ਦੇ ਉੱਤਰੀ ਭਾਗ, ਬਿਹਾਰ, ਯੂਪੀ ਦੇ ਕੇਂਦਰੀ ਯੂਪੀ ਤੋਂ ਉੱਤਰੀ ਯੂਪੀ ਦੇ ਜ਼ਿਲ੍ਹੇ, ਇੱਧਰ ਅੱਜ ਆਪਾਂ ਉੱਤਰਾਖੰਡ ਦੇ ਹੇਠਲੇ ਖੇਤਰ, ਹਿਮਾਚਲ, ਜੰਮੂ ਦੇ ਹੇਠਲੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਪੂਰੀ ਤਰ੍ਹਾਂ ਨਾਲ ਸਰਗਰਮ ਹੈ ਤਾਂ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਹਾਲੇ ਸਰਗਰਮ ਰਹੇਗਾ। ਪਹਾੜਾਂ ਦੇ ਵਿੱਚ ਉੱਥੇ ਹਲਕੀ ਬਰਫ਼ਬਾਰੀ ਦਾ ਇਹ ਸਿਸਟਮ ਦੌਰ ਲਵਾਵੇਗਾ। ਸੋ ਅੱਗੇ ਆਉਣ ਵਾਲੇ ਦਿਨਾਂ ਦੀ ਵੀ ਗੱਲ ਕਰਦੇ ਹਾਂ। ਅੱਜ ਅਠਾਰਾਂ ਤਰੀਕ ਹੈ, ਉੱਨੀ ਤਰੀਕ ਨੂੰ ਲਗਭਗ ਸਵੇਰ ਹੁੰਦੇ ਹੁੰਦੇ, ਯਾਨੀ ਕਿ ਕੱਲ੍ਹ ਸਵੇਰ ਦੇ ਦਸ ਕੁ ਵਜੇ ਨੂੰ ਇਹ ਸਿਸਟਮ ਮੈਦਾਨਾਂ ਤੋਂ ਪਾਰ ਲੰਘ ਜਾਣਾ। ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਸਿਸ ਖੇਤਰਾਂ ਤੋਂ ਇਹ ਸਿਸਟਮ ਪਾਰ ਬੋਲ ਜਾਣਾ ਅਤੇ ਕੱਲ੍ਹ ਤੋਂ ਫਿਰ ਤੋਂ ਜਿਹੜੀਆਂ ਸੋਹਣੀਆਂ ਧੁੱਪਾਂ ਦੇ ਦਰਸ਼ਨ ਹੋਣਗੇ, ਚੜ੍ਹਦੇ ਸੂਰਜ ਦੇ ਦਰਸ਼ਨ ਹੋਣਗੇ। ਅਤੇ ਜਿੱਥੇ ਇੱਕ ਵਾਰ ਫਿਰ ਤੋਂ ਉੱਤਰ ਪੱਛਮ ਦੀਆਂ ਹਵਾਵਾਂ ਜਦੋਂ ਵਾਪਸੀ ਕਰਨਗੀਆਂ, ਠੰਡੀਆਂ ਹੋਣਗੀਆਂ, ਖੁਸ਼ਕ ਹਵਾਵਾਂ ਹੋਣਗੀਆਂ, ਅਤੇ ਕਿਉਂਕਿ ਪਹਾੜਾਂ ਦੇ ਵਿੱਚ ਬਰਫ਼ਬਾਰੀ ਲੱਗਣੀ ਹੈ ਅਤੇ ਉਹਦੇ ਨਾਲ ਜਿਹੜੀਆਂ ਠੰਡੀਆਂ ਖੁਸ਼ਕ ਹਵਾਵਾਂ ਫਿਰ ਤੋਂ ਮੈਦਾਨਾਂ ਨੂੰ ਕੂਚ ਕਰਨਗੀਆਂ ਅਤੇ ਜਿਹਦੇ ਨਾਲ ਸਵੇਰ ਅਤੇ ਸ਼ਾਮ ਦੀ ਠਾਰੀ ਇੱਕ ਵਾਰ ਫਿਰ ਤੋਂ ਵੱਧ ਸਕਦੀ ਹੈ ਅਤੇ ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਹੈ ਜਿਹੜੀ ਉਹ ਸੰਭਵ ਹੈ। ਅੱਜ ਦਿਨ ਦੀ ਗੱਲ ਕਰਦੇ ਹਾਂ ਅਤੇ ਅੱਜ ਕਿਉਂਕਿ ਬੱਦਲਵਾਈ ਵਾਲਾ ਸਿਸਟਮ ਉੱਪਰ ਦੀ ਲੰਘ ਰਿਹਾ ਅਤੇ ਇਹਨੂੰ ਕੋਈ ਸਪੋਰਟ ਉੱਪਰ ਇਹਦੀ ਹੈ ਨਹੀਂ, ਉੱਪਰ ਇਹਦਾ ਹਵਾ ਵਹਾਅ ਹੈ ਜਿਹੜਾ ਉਹ ਕੋਈ ਬਹੁਤਾ ਚੱਲ ਨਹੀਂ ਰਿਹਾ, ਕਾਫੀ ਖੇਤਰਾਂ ਦੇ ਵਿੱਚ ਪੂਰਾ ਰੁਕਿਆ ਹੋਇਆ ਅਤੇ ਇਸ ਕਰਕੇ ਇਹਨੂੰ ਸਪੋਰਟ ਨਹੀਂ ਹੈ, ਇਸ ਇਸੇ ਕਾਰਨਾਂ ਕਰਕੇ ਸਿਸਟਮ ਡਾਊਨ ਹੈ। ਜੇਕਰ ਗੱਲ ਟੈਂਪਰੇਚਰ ਦੀ ਕਰੀਏ ਤਾਂ ਅੱਜ ਜਿਹੜੇ ਟੈਂਪਰੇਚਰ ਦਰਜ ਹੋਣਗੇ, ਉਹਨਾਂ ਦੇ ਵਿੱਚ ਕਾਫੀ ਗਿਰਾਵਟ ਆਵੇਗੀ। ਵੀਹ ਇੱਕੀ ਤੋਂ ਲੈ ਕੇ ਤੇਈ ਚੌਵੀ ਦੇ ਵਿਚਕਾਰ ਟੈਂਪਰੇਚਰ ਦਰਜ ਹੋ ਸਕਦੇ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਅਤੇ ਹਰਿਆਣੇ ਦੇ। ਇਸੇ ਤਰ੍ਹਾਂ ਜਿਹੜੇ ਰਾਤਾਂ ਦੇ ਟੈਂਪਰੇਚਰ ਹੋਣਗੇ, ਬੀਤੀ ਰਾਤ ਜਿਹੜੀ ਲੰਘੀ ਆ ਉਹਦੇ ਵਿੱਚ ਜਿਵੇਂ ਕਿ ਉੱਤੇ ਸਿਸਟਮ ਲੰਘਦਾ ਪਿਆ ਅਤੇ ਉਹਦੇ ਵਿੱਚ ਇੱਕ ਦੋ ਡਿਗਰੀ ਦਾ ਉਛਾਲ ਆਇਆ ਅਤੇ ਨੌ ਦਸ ਤੋਂ ਲੈ ਕੇ ਚੌਦਾਂ ਪੰਦਰਾਂ ਦੇ ਵਿਚਕਾਰ ਟੈਂਪਰੇਚਰ ਦਰਜ ਹੋਏ ਨੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਸੋ ਇਸੇ ਤਰ੍ਹਾਂ ਆਉਂਦੇ ਦਿਨਾਂ ਦੇ ਵਿੱਚ ਠਾਰੀ ਵਧਣ ਕਰਕੇ ਰਾਤਾਂ ਦੇ ਟੈਂਪਰੇਚਰ ਥੱਲੇ ਡਿੱਪ ਕਰਨਗੇ, ਇੱਕ ਦੋ ਡਿਗਰੀ ਘਟਣਗੇ ਅਤੇ ਦਿਨਾਂ ਦੇ ਵਿੱਚ ਧੁੱਪਾਂ ਲੱਗਣਗੀਆਂ।
ਅਤੇ ਪੂਰਾ ਆਪਣੇ ਉੱਤਰ ਪੱਛਮ ਦੀਆਂ ਹਵਾਵਾਂ ਵੀ ਚੱਲਣਗੀਆਂ, ਪਰ ਉਹ ਜ਼ਿਆਦਾ ਜ਼ੋਰ ਆ ਜਿਹੜਾ ਧੁੱਪ ਦਾ ਹੀ ਰਹੇਗਾ, ਕਿਉਂਕਿ ਦਿਨ ਵੱਡੇ ਹੋ ਰਹੇ ਨੇ, ਇਸ ਕਰਕੇ ਧੁੱਪ ਦਾ ਜ਼ਿਆਦਾ ਜ਼ੋਰ ਰਹੇਗਾ। ਸੋ ਟੈਂਪਰੇਚਰ ਆਉਣ ਵਾਲੇ ਦਿਨਾਂ ਦੇ ਵਿੱਚ ਤੇਈ ਚੌਵੀ ਤੋਂ ਲੈ ਕੇ ਛੱਬੀ ਸਤਾਈ 'ਤੇ ਫਿਰ ਤੋਂ ਇੱਕ ਵਾਰ ਵਾਪਸੀ ਕਰਦੇ ਨਜ਼ਰ ਆ ਸਕਦੇ ਨੇ। ਫਿਲਹਾਲ ਜਿਹੜੇ ਅਗਲੇ ਇੱਕ ਦੋ ਦਿਨ ਹੋਣਗੇ ਉਹ ਠੰਡੇ ਹੋ ਸਕਦੇ ਨੇ, ਕਿਉਂਕਿ ਸਿਸਟਮ ਹਜੇ ਲੰਘ ਕੇ ਗਿਆ। ਸੋ ਆਉਂਦੇ ਦਿਨਾਂ ਦੇ ਵਿੱਚ ਸਿਸਟਮ ਕੋਈ ਨਹੀਂ ਆ ਰਿਹਾ ਜੀ। ਚੌਵੀ ਪੱਚੀ ਦੇ ਇੱਕ ਸਿਸਟਮ ਆ ਰਿਹਾ, ਪਰ ਉਹ ਬਹੁਤ ਹਲਕਾ ਦਰਜੇ ਦਾ ਸਿਸਟਮ ਹੈ, ਉਹਦੇ ਵਿੱਚ ਕਣੀਆਂ ਲੱਗਣਗੀਆਂ ਨਹੀਂ ਲੱਗਣਗੀਆਂ ਆਉਂਦੇ ਸਮੇਂ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਅਠਾਰਾਂ ਉੱਨੀ, ਅਠਾਰਾਂ ਤਰੀਕ ਦਾ ਚਲੋ ਅੱਜ ਆ, ਉੱਨੀ, ਵੀਹ, ਇੱਕੀ, ਬਾਈ ਇਹ ਦਿਨ ਮੁੱਖ ਤੌਰ 'ਤੇ ਖੁਸ਼ਕ ਨੇ, ਸਾਫ਼ ਨੇ। ਕਿਸਾਨ ਵੀਰ ਜਿਹੜੇ ਸਾਨੂੰ ਸੁਣ ਰਹੇ ਨੇ, ਆਪਣਾ ਕੰਮ ਸਹਿਜ ਮਤੇ ਨਾਲ ਤੁਸੀਂ ਨੇਪਰੇ ਚਾੜ੍ਹਦੇ ਰਹੋ। ਖੇਤੀਬਾੜੀ ਵਾਲਾ 'ਚ ਜਿਹੜੇ ਹੋਰ ਕੰਮ ਕਾਰ ਤੁਸੀਂ ਲਿਖੇ ਹੋਏ ਨੇ, ਆਪਣਾ ਵਧੀਆ ਢੰਗ ਨਾਲ ਨੇਪਰੇ ਚਾੜ੍ਹਦੇ ਰਹੋ। ਕੋਈ ਵੱਡੇ ਪੱਧਰ 'ਤੇ ਮੀਂਹ ਨਹੀਂ ਜੀ ਅਗਲੇ ਚਾਰ ਪੰਜ ਦਿਨ, ਅਤੇ ਨੇੜੇ ਤੇੜੇ ਕੋਈ ਸਿਸਟਮ ਹੈ ਨਹੀਂ। ਧੰਨਵਾਦ।